ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕ ਲਵਾਂਗੇ, ਹੱਕ ਲਵਾਂਗੇ ਏਕੇ ਨਾਲ, ਹੱਕ ਜਿਨ੍ਹਾਂ ਦੇ ਆਪਣੇ।
ਕੀ ਨਾਮ ਹੈ ਜੀ ਤੁਹਾਡਾ?
ਸਵਰਨਜੀਤ।
ਤੇ ਕਿੱਥੇ ਜਾਣਾ ਸੀ ਤੁਸੀਂ?
ਗੁਰੂ ਸਾਹਿਬ ਜਾਣਾ ਜੀ।
ਤੇ ਬੱਸ ਆਈ ਨਹੀਂ?
ਨਹੀਂ ਜੀ, ਬੱਸ ਆ ਨਹੀਂ ਆਈ।
ਕਿੰਨਾ ਟਾਈਮ ਹੋ ਗਿਆ ਬੈਠੇ?
ਕੋਈ ਅੱਧਾ ਘੰਟਾ ਹੋ ਗਿਆ ਸਾਨੂੰ।
ਖੱਜਲ ਖੁਆਰੀ ਹੋ ਰਹੀ ਹੈ?
ਹਾਂਜੀ, ਹੋਈ ਹੈ।
ਅੱਜ ਹੜਤਾਲ ਵੱਲੋਂ ਕੀਤੀ ਹੋਈ ਹੈ, ਮੰਗਾਂ ਨੇ ਮੰਨ ਨਹੀਂ ਰਹੀ ਸਰਕਾਰ। ਕਿਵੇਂ ਤੁਹਾਨੂੰ ਕੀ ਲੱਗਦਾ ਕਿ ਮੰਗਾਂ ਮੰਨਣੀਆਂ ਚਾਹੀਦੀਆਂ ਜਾਂ ਇਹ ਸਹੀ ਹੈ ਜਿਹੜੀ ਹੜਤਾਲ ਕੀਤੀ ਹੈਗੀ?
ਜੀ, ਮੰਗਾਂ ਤਾਂ ਸਾਨੂੰ ਚਾਹੀਦੀਆਂ, ਅਸੀਂ ਖੱਜਲ ਖਰਾਬ ਹੁੰਨੇ ਆ ਵੀ ਟਾਈਮ ਨਾ, ਹੁਣ ਟਾਈਮ ਸਾਨੂੰ ਅੱਧਾ ਘੰਟਾ ਹੋ ਗਿਆ। ਬਸ ਉਦੋਂ ਨੂੰ ਅਸੀਂ ਤਨ ਪੱਤਨ ਲੱਗ ਜਾਈਏ, ਹੁਣ ਅਸੀਂ ਇੱਥੇ ਬੈਠੇ ਆ ਜੀ।
ਤੇ ਸਾਰੀ ਦਿਹਾੜੀ ਬੰਦ
ਹਾਂਜੀ, ਹਾਂਜੀ, ਸਾਰੀ ਦਿਹਾੜੀ। ਤੇ ਫਿਰ ਉਹੀ ਗੱਲ, ਅਸੀਂ ਕਾਹਦੇ ਤੇ ਜਾਵਾਂਗੇ?
ਮੰਨਣੀਆਂ ਚਾਹੀਦੀਆਂ।
ਕੋਈ ਸਾਧਨ ਵੀ ਹੈ ਨਹੀਂ ਵੀ ਜਿਹੜੇ ਅਸੀਂ ਸਾਧਨ ਤੇ ਜਾ ਵੜੀਏ। ਠੀਕ ਹੈ।
ਕੀ ਨਾਮ ਹੈਗਾ ਤੁਹਾਡਾ?
ਮੇਰਾ ਗੁਰਮੀਤ ਕੌਰ ਨਾਮ ਆ ਤੇ ਅਸੀਂ ਇੱਥੋਂ ਆਏ ਆ ਬਠਿੰਡਾ ਰੋਡ ਤੋਂ ਤੇ ਕਦੋਂ ਦੇ ਬੈਠੇ ਆ, ਬੱਸਾਂ ਹੀ ਨਹੀਂ ਆਉਂਦੀਆਂ ਗੁਰੂ ਸਾਹਿਬ ਦੀਆਂ। ਕਦੋਂ ਦੇ ਡਿੱਕੇ ਜਿਹੜੇ ਭੋਗ ਪੈ ਜਾਣਾ ਆ, ਅਸੀਂ ਮਰਗ ਤੇ ਭੋਗ ਤੇ ਜਾਣਾ ਆ।
ਖੱਜਲ ਖੁਆਰੀ ਹੋ ਰਹੀ ਹੈ।
ਤੇ ਖੱਜਲ ਖਰਾਬ ਹੋ ਰਹੇ ਆ, ਹੋਰ ਕੀ, ਕਿੰਨਾ ਚਿਰ ਹੋ ਗਿਆ ਸਾਨੂੰ।
ਇਹ ਮੰਗਾਂ ਲਈ ਹੜਤਾਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਹੈਗਾ ਵੀ ਜਾਇਜ਼ ਹੜਤਾਲ ਆ, ਵੀ ਮੰਗਾਂ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ ਜਾਂ ਕੀ?
ਮੰਗਾਂ ਹੀ ਬਥੇਰੀਆਂ ਆ ਭਰਾਵਾ, ਮੰਗਾਂ ਕਿਹੜਾ ਥੋੜੀਆਂ ਆ, ਮੰਗਾਂ ਕਰਦੇ ਨਹੀਂ ਪੂਰੀਆਂ, ਕਰਦੇ ਤੇ ਹੈ ਨਹੀਂ ਪੂਰੀਆਂ। ਕਰੋ ਕਹਿੰਦੇ ਅਸੀਂ ਬੁੜੀਆਂ ਨੂੰ ਪੈਨਸ਼ਨਾਂ ਪਾਵਾਂਗੇ, 2500 ਕਰਾਂਗੇ, ਉਹ ਵੀ ਨਹੀਂ ਕੀਤੀ। ਕਹਿ ਕੇ ਮੁੱਕਰ ਜਾਂਦੇ, ਪਤਾ ਨਹੀਂ ਕੀ ਗੱਲ ਆ।
ਹਜ਼ਾਰ ਹਜ਼ਾਰ ਵਾਲਾ ਵੀ ਸੀਗਾ ਜੀ।
ਹਾਂ, ਹਜ਼ਾਰ ਹਜ਼ਾਰ ਪਾਵਾਂਗੇ ਅਸੀਂ, 25-2500 ਕਰ ਦਾਂਗੇ, ਐਂ ਕਰ ਦਾਂਗੇ, ਜੋ ਕਰਦਾ, ਕੁਝ ਨਹੀਂ ਕੀਤਾ। ਕਰਦੇ ਹੀ ਕੁਛ ਨਹੀਂ ਕਿ ਬੱਸਾਂ ਤਾਂ ਇਹਨਾਂ ਖੇਹ ਖਰਾਬ ਕਰਦੇ, ਦੁਨੀਆ ਸਾਰੀ ਬਹਿ ਬਹਿ ਥੱਕ ਜਾਂਦੀ ਆ। ਐਦਾਂ ਨਹੀਂ ਕਰਨੀ ਚਾਹੀਦੀ।
ਕਿਸੇ ਨੇ ਜ਼ਰੂਰੀ ਕੰਮ ਵੀ ਜਾਣਾ ਹੁੰਦਾ, ਮੰਨ ਲਓ ਬੱਸ।
ਹਾਂ ਵੀ ਜ਼ਰੂਰੀ ਕੰਮ ਜਾਣਾ ਹੁੰਦਾ, ਹੁਣ ਮਰਗ ਤਾਂ ਭੋਗ ਆ, ਕਦੋਂ ਦੇ ਬੈਠੀਆਂ ਸੀ ਤੇ ਬੱਸਾਂ ਡਿੱਕੇ ਜਿਹਨੇ ਬੱਸਾਂ ਆਉਂਦੀਆਂ ਨਹੀਂ ਪਈਆਂ। ਟਾਈਮ ਸਿਰ ਆਉਣ ਤਾਂ ਅਗਲਾ ਜਾਊਗਾ, ਜਦੋਂ ਭੋਗ ਹੀ ਪੈ ਗਿਆ ਮਗਰੋਂ ਕੀ ਕਰਨਾ ਜਾ ਕੇ।
ਸੁਖਵਿੰਦਰ ਸਿੰਘ।
ਕਿੱਥੋਂ ਆਏ ਆ ਜੀ?
ਗੁਰੂ ਸਾਹਿਬ ਤੋਂ, ਪਿੰਡ ਝੰਡੂ ਵਾਲਾ।
ਤੇ ਬੱਸਾਂ ਬੰਦ ਹੈਗੀਆਂ ਅੱਜ ਸਰਕਾਰੀ, ਤੇ ਕਿਵੇਂ ਦੇਖਦੇ ਹੋ, ਕਿੰਨੀ ਕੁ ਖੱਜਲ ਖੁਆਰੀ ਹੋ ਰਹੀ ਹੈ?
ਖੱਜਲ ਖੁਆਰੀ ਤਾਂ ਹੋਏਗੀ ਜੀ, ਜਦੋਂ ਸਵਾਰੀਆਂ ਨੇ ਪਹੁੰਚਣਾ ਹੈ, ਕਿਸੇ ਨੇ ਕਿਸੇ ਜਗ੍ਹਾ ਪਹੁੰਚਣਾ, ਕਿਸੇ ਨੇ ਕਿਸੇ ਜਗ੍ਹਾ ਪਹੁੰਚਣਾ ਹੈ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ?
ਸਾਨੂੰ ਤਾਂ ਕਾਫੀ ਟਾਈਮ ਹੋ ਗਿਆ, ਅਸੀਂ ਤਾਂ ਪ੍ਰਾਈਵੇਟ ਬੱਸ ਤੇ ਆਏ ਸੀ ਝੰਡੂ ਵਾਲੇ ਤੋਂ।
ਤੇ ਕਿਵੇਂ ਦੇਖਦੇ ਹੋ ਕਿ ਹੜਤਾਲ ਆ ਜਿਹੜੀ ਮੰਗਾਂ, ਲਗਾਤਾਰ ਹੜਤਾਲ ਆ?
ਉਹ ਤਾਂ ਜੀ ਸਰਕਾਰ ਨੂੰ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ, ਜੋ ਬੱਸ ਯੂਨੀਅਨ ਹੈ ਤੇ ਕੋਈ ਵੀ ਕਿਸਾਨ ਯੂਨੀਅਨ ਹੈ।
ਜਗਦੇਵ ਸਿੰਘ।
ਕਿੱਥੋਂ ਆਏ?
ਪੜਾਂਗ ਪਿੰਡ ਹੈ ਜੀ।
ਤੇ ਬੱਸਾਂ ਬੰਦ ਕੀ, ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਘੰਟਾ ਹੋ ਗਿਆ ਜੀ ਇੱਥੇ ਬੈਠੇ।
ਬੱਸ ਨਹੀਂ ਆਈ?
ਬੱਸ ਆਈ ਨਹੀਂ ਜੀ।
ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਵੀ ਹੜਤਾਲ ਕਰਕੇ?
ਸਮੱਸਿਆ ਸਾਰੀ ਸਮੱਸਿਆ ਹੀ ਸਮੱਸਿਆ ਜੀ। ਇਹਨਾਂ ਦਾ ਵਿਚਾਰਾ ਰੋਡਵੇਜ ਵਾਲਿਆਂ ਦਾ ਹੈਗਾ, ਇਹਨਾਂ ਦਾ ਕੋਈ ਮੰਗਾਂ ਮੁੰਗਾਂ ਦਾ ਹੁੰਦਾ। ਇਹ ਵਿਚਾਰੇ ਇੱਥੇ 50, 55, 55 ਸਾਲਾਂ ਦੇ ਪੁੱਛੋ ਬੁੱਢੇ ਹੋਏ ਫਿਰਦੇ ਹੈਗੇ, ਜੇ ਪੁੱਛੋ ਤਾਂ ਦੇ ਕੱਚੇ ਮੁਲਾਜ਼ਮ ਆ। ਪਤਾ ਨਹੀਂ ਪਹਿਲਾਂ ਤਾਂ 8-9 ਹਜ਼ਾਰ ਹੀ ਦਿੰਦੇ, ਹੁਣ 15-18 ਹਜ਼ਾਰ ਦਿੰਦੇ ਇਹਨਾਂ ਨੂੰ ਤਨਖਾਹ। ਤਨਖਾਹ ਨਾ ਦੇ ਵਿਚਾਰੇ, ਅਸੀਂ ਤਾਂ ਵੇਹਨੇ ਇਹਨਾਂ ਨੂੰ ਉੱਤੋਂ ਵੇਖਣ ਨੂੰ ਕਿੱਡੀਆਂ ਸੋਹਣੀਆਂ ਪਰਸਨੈਲਿਟੀਆਂ ਤੇ ਤਨਖਾਹਾਂ ਤਨਖੂਹਾਂ ਵਿਚਾਰਿਆਂ ਨੂੰ ਮਿਲਦੀਆਂ ਨਹੀਂ।
ਸਰਕਾਰਾਂ ਨੂੰ
ਇਹ ਨਾਂ ਦੇ ਮੁਲਾਜ਼ਮ ਹੀ ਹੈ ਜੀ, ਤਨਖਾਹ ਦੇ ਆਊਗੀ, ਚਾਅ ਹੁੰਦਾ ਵੀ ਘਰ ਦੇ ਕੋਈ ਕੰਮ ਕਾਰ ਕਰਾਂਗੇ ਅਸੀਂ। ਸਾਡੇ ਵੀ ਰਿਸ਼ਤੇਦਾਰ ਹੈਗੇ ਵਿੱਚ ਲੱਗੇ ਵੀ, ਪਤਾ ਲੱਗਦਾ ਤੇ ਪਰ ਇਹਨਾਂ ਦੇ ਵਿਚਾਰਿਆਂ ਦੇ ਪੱਲੇ ਕੁਝ ਨਹੀਂ, ਤਨਖਾਹ ਤਾਂ ਐਵੇਂ ਘਰੇ ਕਮਾ ਕੇ ਬਾਹਰ ਜਾਣ।
ਪੰਜਾਬ ਸਰਕਾਰ ਜਦੋਂ ਮੰਨ ਲਓ ਬਣੀ ਸੀਗੀ ਆਪ ਸਰਕਾਰ, ਤੇ ਭਗਵੰਤ ਮਾਨ ਨੇ ਕਿਹਾ ਸੀ, ਕਹਿੰਦੇ ਵੀ ਕੱਚੇ ਆ ਜਿਹੜੇ ਪੱਕੇ ਕਰ ਦਾਂਗੇ।
ਹਾਂਜੀ।
ਕਈ ਵਾਅਦੇ ਕੀਤੇ, ਤੁਹਾਨੂੰ ਕੀ ਲੱਗਦਾ ਕਿ ਮਾਸਟਰ ਵੀ ਉਸੇ ਤਰ੍ਹਾਂ ਫਿਰਦੇ ਤੇ ਇਹ ਵੀ ਉਸੇ ਤਰ੍ਹਾਂ ਫਿਰਦੇ?
ਇਹਦੀ ਨੀਤੀ ਇਹ ਸਰਕਾਰ ਦੀ ਕੋਈ ਚੰਗੀ ਹੈ, ਪਰ ਮੈਂ ਇਹਨੂੰ ਜਿੱਥੋਂ ਤੱਕ ਵੇਖਣ ਚ ਲੱਗਦਾ ਕਿ ਜਿਹੜੇ ਅਫਸਰ ਬੈਠੇ ਆ ਸਾਡੇ ਇਹਨਾਂ ਦੇ ਟਰਾਂਸਪੋਰਟ ਤਾਂ ਜਿਹੜੇ ਕੋਈ ਸੈਕਟਰੀ ਟਰਾਂਸਪੋਰਟ ਆ ਜਾਂ ਹੋਰ ਜਿਹੜੇ ਵੀ ਕੋਈ ਵੱਡੇ ਹੁੰਦੇ ਆ, ਮੇਰੇ ਹਿਸਾਬ ਨਾਲ ਵੀ ਉਹ ਇਹਨਾਂ ਨੂੰ ਚੱਲਣ ਨਹੀਂ ਦਿੰਦੇ ਸਰਕਾਰ ਨੂੰ, ਕਿਉਂਕਿ ਉਹ ਸਰਕਾਰਾਂ ਕਾਂਗਰਸ ਦੇ ਜਾਂ ਅਕਾਲੀ ਦਲ ਦੇ ਬੰਦੇ ਰੱਖੇ ਵੇ ਆ, ਇਹਦਾ ਇਸ ਪਾਸੇ ਦਿਮਾਗ ਹੀ ਨਹੀਂ ਜਾਣਾ ਚਾਹੁੰਦਾ। ਮੈਂ ਕਹਿੰਦਾ ਵੀ ਜੇ ਇਹ ਆਪਦਾ ਸਰਕਾਰ ਚਲਾਉਣੀ ਚਾਹੁੰਦੇ ਆ, ਸੁਝਾਅ ਦੇ ਰਿਹਾ ਇਹਨਾਂ ਨੂੰ ਮੈਂ ਇੱਕ, ਇਹ ਚੁੱਪ ਕਰਕੇ ਨਾ ਇੱਕ ਦੋ ਸਰਕਾਰੀ ਵਕੀਲ ਹੋਣ, ਇੱਕ ਦੋ ਹੋਣ, ਜਿਵੇਂ ਇਹਨਾਂ ਨੇ ਬੰਦਿਆਂ ਨੇ ਕੇਸ ਕੂਸ ਵੀ ਲਾਇਆ ਹੈਗਾ, ਉਹਨਾਂ ਦਾ ਵਕੀਲ ਲੈ ਜਾਣ, ਘੱਟੋ ਘੱਟ ਇਹਦੇ ਕੋਲ ਤਿੰਨ ਵਕੀਲ ਹੋਣ ਇਹਨਾਂ ਦੇ ਨਾਲ, ਡਾਇਰੈਕਟਰ ਹੋਵੇ ਤੇ ਸੈਕਟਰੀ ਟਰਾਂਸਪੋਰਟ ਹੋਵੇ, ਖੁਦ ਆਪ ਮਾਨ ਸਾਹਿਬ ਆਪ ਵਿੱਚ ਬੈਠਣ, ਟਰਾਂਸਪੋਰਟ ਮੰਤਰੀ ਨੂੰ ਬਿਠਾਇਆ ਜਾਵੇ ਤੇ ਜਿਹੜੇ ਰੋਡਵੇਜ਼ ਦੇ ਮੁਲਾਜ਼ਮ ਆ ਇਹਨਾਂ ਨੂੰ ਬਿਠਾ ਕੇ ਪੁੱਛਿਆ ਜਾਵੇ, ਵਕੀਲਾਂ ਤੋਂ ਰਾਏ ਲੈ ਲਏ ਵੀ ਕੀ ਇਹ ਪੱਕੇ ਹੋਣ ਦੇ ਯੋਗ ਆ ਜਾਂ ਨਹੀਂ ਯੋਗ ਆ। ਜੇ ਯੋਗ ਆ ਤੇ ਇਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਵਿਚਾਰੇ 18, 20, 20 ਸਾਲਾਂ ਦੇ ਐਂ ਤੁਰੇ ਫਿਰਦੇ ਹੈਗੇ ਆ ਯਾਰ, ਇੱਕ ਸਵਾਦ ਵਾਲੀ ਗੱਲ ਨਹੀਂ ਹੁੰਦੀ। ਇਹਨਾਂ ਨਾਲ ਤਾਂ ਅੱਜ ਦੇ ਸਮੇਂ ਦੇ ਹਿਸਾਬ ਨਾਲ ਇਹਨਾਂ ਨਾਲੋਂ ਤਾਂ ਪਹਿਲਾਂ ਜਿਹੜੀ ਅਕਾਲੀ ਦਲ ਕਾਂਗਰਸ ਸਰਕਾਰ ਹੀ ਚੰਗੀ ਸੀ, ਬੱਸਾਂ ਤਾਂ ਪਾ ਦਿੰਦੀ ਸੀ, ਇਹਨਾਂ ਨੂੰ ਬੱਸਾਂ ਵੀ ਨਹੀਂ ਪਾਉਣ ਦਿੰਦੇ ਵਿਚਾਰਿਆਂ ਨੂੰ ਯਾਰ। ਮੋਸਾ ਡਿਪੂ ਜਾਂਦੇ ਟਾਇਰ ਦੇ ਪੈਂਚਰ ਲਾਉਣ ਨੂੰ ਜਾਓ, ਹੈ ਨਹੀਂ ਸਮਾਨ। ਪੈਂਚਰ ਕੀ ਚੀਜ਼ ਹੁੰਦੀ ਆ? ਬਾਹਰੋਂ ਲਵਾਈ 100, 200 ਦਾ ਪੈਂਚਰ ਲਵਾ ਲਓ ਜੀ, ਬਿੱਲ ਪਾਸ ਹੋ ਜਾਊਗਾ।
ਗੁਰਪ੍ਰੀਤ ਜੀ, ਪੂਰੇ ਪੰਜਾਬ ਦੇ ਵਿੱਚ ਹੜਤਾਲ ਕੀਤੀ ਗਈ ਹੈਗੀ ਹੈ, ਮੀਟਿੰਗ ਹੋਈ ਸੀ, ਕੀ ਗੱਲਬਾਤ ਹੋਈ ਆ, ਕਦੋਂ ਤੱਕ ਹੜਤਾਲ ਜਾਰੀ ਰਹਿਣ ਵਾਲੀ ਹੈਗੀ ਆ ਔਰ ਕਿਹੜੀਆਂ ਮੰਗਾਂ ਨੇ ਜਿਸ ਦੇ ਕਾਰਨ ਇਹ ਹੜਤਾਲ ਕੀਤੀ ਗਈ ਹੈ?
ਅਸੀਂ ਪੰਜਾਬ ਦੀ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਚੱਕਰਾਂ 'ਚ ਪੈ ਕੇ, ਵੋਟਾਂ ਪੈ ਕੇ, ਬੜੀਆਂ ਆਸਾਂ ਤੇ ਉਮੀਦਾਂ ਨਾਲ ਸਰਕਾਰ ਨੂੰ ਬਣਾਇਆ ਸੀ। ਹਰੇਕ ਗੱਲੋਂ ਹੀ ਸਰਕਾਰ ਫੇਲ ਹੋਈ ਆ। ਲਗਾਤਾਰ ਸਾਡੇ ਨਾਲ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ। ਪਿਛਲੇ 1 ਤਰੀਕ ਨੂੰ, 1 ਜੁਲਾਈ ਨੂੰ 2024 ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਬੈਠ ਕੇ ਜਲੰਧਰ ਦੇ ਵਿੱਚ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਕਮੇਟੀ ਬਣਾਈ ਤੇ 1 ਮਹੀਨੇ ਦੇ ਵਿੱਚ ਸਾਨੂੰ ਪੱਕੇ ਕਰਨ ਦੀ ਪਾਲਿਸੀ ਨੂੰ ਜਿਹੜੀ ਬਣਾ ਕੇ ਪਾਸ ਕਰਨ ਦੇ ਜਿਹੜੇ ਨਿਰਦੇਸ਼ ਦਿੱਤੇ, ਪਰ ਲਗਾਤਾਰ 13 ਮਹੀਨੇ ਬੀਤ ਜਾਣ ਦੇ ਬਾਵਜੂਦ ਸਾਡੀਆਂ ਲਗਭਗ 70 ਤੋਂ 75 ਮੀਟਿੰਗਾਂ ਟਰਾਂਸਪੋਰਟ ਮਿਨਿਸਟਰ ਤੇ ਹੋਰ ਉੱਚ ਅਧਿਕਾਰੀਆਂ ਨਾਲ, ਟਰਾਂਸਪੋਰਟ ਵਿਭਾਗ ਦੇ ਨਾਲ ਹੋਈਆਂ। ਕਿਸੇ ਵੀ ਮੀਟਿੰਗ ਦੇ ਵਿੱਚ ਸਾਡਾ ਸਾਰਥਕ ਹੱਲ ਨਹੀਂ ਕੱਢਿਆ। ਅਸੀਂ ਵਾਰ-ਵਾਰ ਮੀਟਿੰਗਾਂ ਤੋਂ ਅੱਕ ਚੁੱਕੇ, ਲਾਰਿਆਂ ਤੋਂ ਅੱਕ ਕੇ ਅੱਜ ਅਣਮਿੱਥੇ ਸਮੇਂ ਦੀ ਸਟ੍ਰਾਈਕ ਤੇ ਬੈਠੇ ਹਾਂ। ਸਾਨੂੰ ਇਹਨਾਂ ਨੇ, ਭਗਵੰਤ ਮਾਨ ਦੀ ਸਰਕਾਰ ਨੇ ਸਾਨੂੰ ਹੜਤਾਲ ਕਰਨ ਵਾਸਤੇ ਮਜਬੂਰ ਕਰਤਾ ਤੇ ਨਾਲ ਨਾਲ ਸਾਡੇ ਤੇ ਸਾਡੇ ਵਿਭਾਗ ਨੂੰ ਖਤਮ ਕਰਨ ਵਾਸਤੇ ਕਿਲੋਮੀਟਰ ਸਕੀਮ ਬੱਸਾਂ ਦਾ ਕੁਹਾੜਾ ਜਿਹੜਾ ਲਗਾਤਾਰ ਲੈ ਕੇ ਆ ਰਹੇ ਆ, ਉਹ ਅਸੀਂ ਉਸ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ। ਉੱਥੇ ਮੈਨੇਜਮੈਂਟ ਉੱਚ ਅਧਿਕਾਰੀ ਵੀ ਇਹ ਮੰਨਦੇ ਆ ਕਿ ਇੱਕ ਪ੍ਰਾਈਵੇਟ ਬੱਸ ਜਿਹਦੇ ਨਾਲ ਕਿਲੋਮੀਟਰ ਸਕੀਮ ਬੱਸ ਆ ਜਿਹੜੀ ਲਗਭਗ 6 ਤੋਂ 7 ਰੁਪਏ ਮੰਨਦੇ ਆ, ਪਰ ਸਾਡੇ ਅੰਕੜਿਆਂ ਮੁਤਾਬਕ 20 ਤੋਂ 25 ਰੁਪਏ ਪ੍ਰਤੀ ਕਿਲੋਮੀਟਰ ਦਾ ਘਾਟਾ ਜਿਹੜਾ ਵਿਭਾਗ ਨੂੰ ਪੈਂਦਾ। ਪਰ ਫਿਰ ਵੀ ਮੰਨਣ ਦੇ ਬਾਵਜੂਦ ਵੀ, ਸਮਝਣ ਦੇ ਬਾਵਜੂਦ ਵੀ ਆਪਦੇ ਚਹੇਤਿਆਂ ਦੀਆਂ ਬੱਸਾਂ ਇੱਥੇ ਪਵਾ ਕੇ ਜਿਹੜਾ ਵਿਭਾਗ ਦੀ ਲਗਾਤਾਰ ਆ ਜਿਹੜੀ ਉਹ ਲੁੱਟ ਕਰਵਾਉਣੀ ਜਾਰੀ ਆ। ਇਸ ਦੇ ਰੋਸ ਵਜੋਂ ਪੰਜਾਬ ਰੋਡਵੇਜ਼ ਪਨਬੱਸ PRTC ਦਾ ਸਮੁੱਚੀ ਦਾ ਚੱਕਾ ਜਾਮ ਹੈ ਤੇ ਆਉਣ ਵਾਲੇ ਜਿੰਨੇ ਦਿਨ ਹੱਲ ਨਹੀਂ ਹੁੰਦਾ, ਇਹ ਚੱਕਾ ਇਸੇ ਤਰ੍ਹਾਂ ਜਾਮ ਰਹਿਣਾ। ਕੱਲ੍ਹ ਨੂੰ ਮਾਣਯੋਗ ਮੁੱਖ ਮੰਤਰੀ ਤੇ ਮਾਣਯੋਗ ਟਰਾਂਸਪੋਰਟ ਮੰਤਰੀ ਤੇ ਜਿੰਨੇ ਵੀ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਆਜ਼ਾਦੀ ਦਿਹਾੜੇ ਤੇ ਉੱਥੇ ਜਿੱਥੇ ਵੀ ਝੰਡੇ ਝੁਲਾਉਣਗੇ, ਅਸੀਂ ਗੁਲਾਮੀ ਦਿਵਸ ਵਜੋਂ ਮਨਾ ਕੇ ਉਹਨਾਂ ਨੂੰ ਸਵਾਲ ਪੁੱਛਣ, ਉਹਨਾਂ ਦੇ ਉੱਥੇ ਝੰਡਾ ਚੜਾਉਣ ਵਾਲੀ ਥਾਂ ਤੇ ਪਹੁੰਚਾਂਗੇ।
ਮੀਟਿੰਗ ਦਾ ਕੋਈ ਸੱਦਾ ਆਇਆ ਹੁਣ ਤੱਕ?
ਬਿਲਕੁਲ, ਅੱਜ ਸਾਨੂੰ ਦੁਬਾਰਾ ਫੇਰ ਟਰਾਂਸਪੋਰਟ ਆਪਣੇ ਸੈਕਟਰੀ ਸਾਹਿਬ ਨੇ ਜਿਹੜੀ ਮੀਟਿੰਗ ਆ ਉਹ ਬੁਲਾਈ ਆ। ਉਮੀਦ ਕਰਦੇ ਆ ਵੀ ਉਸ ਮੀਟਿੰਗ ਦੇ ਵਿੱਚੋਂ ਸਾਰਥਕ ਸਿੱਟੇ ਨਿਕਲਣਗੇ ਤੇ ਪੰਜਾਬ ਦੇ ਲੋਕ ਆ ਜਿਹੜੇ ਖੱਜਲ ਹੋ ਰਹੇ ਨੇ, ਬੱਸ ਸਟੈਂਡਾਂ ਦੇ ਵਿੱਚ ਰੁਲ ਰਹੇ ਨੇ, ਤੇ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਸਾਡੀਆਂ ਮੰਗਾਂ ਦਾ ਜਿਹੜਾ ਸਾਰਥਕ ਹੱਲ ਕੱਢਣਗੇ।
ਕੀ ਨਾਮ ਹੈਗਾ ਜੀ, ਕੀ ਕਹੋਗੇ ਜਿਹੜੀ ਹੜਤਾਲ ਆ ਕੀਤੀ ਗਈ ਹੈਗੀ ਆ?
ਸਾਥੀ, ਮੇਰਾ ਨਾਮ ਚਰਨਜੀਤ ਸਿੰਘ ਹੈ। ਮੈਂ ਮੁਕਤਸਰ ਡਿਪੂ ਦਾ 1/19 ਦਾ ਪ੍ਰਧਾਨ ਹੈ। ਸਾਥੀ ਜੀ, ਜਿਹੜੀ ਹੜਤਾਲ ਹੈ, ਇਹ ਹੜਤਾਲ ਸਾਡੇ ਵਰਕਰਾਂ ਵੱਲੋਂ ਕੀਤੀ ਗਈ ਹੈ, ਜਿਹੜੀ ਕਿ ਪਹਿਲਾਂ ਤਾਂ ਸੈਂਟਰ ਬਾਡੀ ਦੇ ਪ੍ਰਧਾਨ, ਉੱਚ ਅਹੁਦਿਆਂ ਤੇ ਬੈਠੇ ਜਿਹੜੇ ਸਾਡੇ ਨੁਮਾਇੰਦੇ ਸੀ, ਉਹ ਉਲੀਕਦੇ ਹੁੰਦੇ ਸੀ, ਪਰ ਇਹ ਜਿਹੜੀ ਹੜਤਾਲ ਹੈ, ਇਹ ਆਮ ਵਰਕਰਾਂ ਵੱਲੋਂ ਉਲੀਕੀ ਗਈ ਹੜਤਾਲ ਹੈ, ਤਾਂ ਕਿ ਕਿਉਂਕਿ ਵਾਰ-ਵਾਰ ਜਿਹੜੀਆਂ ਸਰਕਾਰਾਂ ਨੇ ਸਾਡੇ ਦੇ ਨਾਲ ਵਾਅਦੇ ਕੀਤੇ, ਉਹ ਵਾਅਦੇ ਨਹੀਂ ਪੂਰੇ ਕੀਤੇ। ਸਾਡੇ ਵਰਕਰ ਸਾਥੀ ਅੱਕ ਚੁੱਕੇ ਉਹਨਾਂ ਵਾਅਦਿਆਂ ਤੋਂ। ਇਸ ਕਾਰਨ ਕਰਕੇ ਸਾਥੀ ਜੀ, ਇਹ ਹੜਤਾਲ ਆਮ ਵਰਕਰਾਂ ਦੀ ਹੜਤਾਲ ਹੈ, ਆਮ ਵਰਕਰਾਂ ਨੇ ਕੀਤੀ ਹੋਈ ਹੜਤਾਲ ਹੈ। ਇਹ ਸਾਥੀ ਜੀ, ਹੜਤਾਲ ਓਨਾ ਚਿਰ ਨਹੀਂ ਚੁੱਕੀ ਜਾਵੇਗੀ ਜਿੰਨਾ ਚਿਰ ਤੱਕ ਸਾਡਾ ਕੋਈ ਸਾਰਥਕ ਹੱਲ ਸਰਕਾਰ ਨਹੀਂ ਕੱਢਦੀ ਗੀ।